ਹਰ ਰੋਜ਼ ਦੀ ਤਰ੍ਹਾਂ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ। ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ। ਇਸ ਤੋਂ ਪਹਿਲਾਂ ਕਿ ਤੁਸੀਂ ਸਵਾਲਾਂ ਦੀ ਲੜੀ ਸ਼ੁਰੂ ਕਰੋ, ਮੈਂ ਦਰਸ਼ਕਾਂ ਨੂੰ ਇੱਕ ਤਾਂ ਵਧਾਈ ਦੇਣਾ ਚਾਹੁੰਦਾ। ਅੱਜ ਮਾਘੀ ਦਾ ਦਿਨ ਹੈ। ਇਸ ਦਿਨ ਦੇ ਨਾਲ ਚਾਲੀ ਮੁਕਤਿਆਂ ਦੀ ਯਾਦ ਵੀ ਜੁੜੀ ਹੈ, ਬਹੁਤ ਕੁਝ ਜੁੜਿਆ ਹੋਇਆ, ਸਾਡੀਆਂ ਪਰੰਪਰਾਵਾਂ, ਸਾਡੀ ਰਵਾਇਤਾਂ ਜਿਹੜੀਆਂ ਨੇ ਇਹਦੇ ਨਾਲ ਜੁੜੀਆਂ ਹੋਈਆਂ ਨੇ।
ਜੀ।
ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਕਈ ਵਾਰੀ ਹੁੰਦਾ ਇਹ ਹੈ ਕਿ ਸਾਡੇ ਕੋਲ ਬਹੁਤ ਸਾਰੇ ਮੈਸੇਜ ਆਏ ਨੇ, ਮੇਰੇ ਆਪਣੇ ਕੋਲ ਛੇ ਸੌ ਤੋਂ ਵੱਧ ਮੈਸੇਜ ਆਏ, ਇਹਨਾਂ ਦੇ ਜਵਾਬ ਦੇਣੇ ਔਖੇ ਹੋ ਜਾਂਦੇ ਆ। ਜੇ ਕਿਸੇ ਦੇ ਨਾਂ ਦਿੱਤੇ ਹੋਣ ਤੇ ਭੁੱਲ ਚੁੱਕ ਮਾਫ ਕਰਨਾ। ਤੁਹਾਡੇ ਸਾਰਿਆਂ ਦੇ ਮੈਸੇਜ ਪ੍ਰਵਾਨ, ਤੁਹਾਡਾ ਸਾਰਿਆਂ ਦਾ ਧੰਨਵਾਦ। ਦੂਜੀ ਗੱਲ ਬਹੁਤ ਜ਼ਰੂਰੀ ਮੈਂ ਇਹ ਕਰਨੀ ਹੈ ਕਿ ਚਾਈਨਾ ਡੋਰ Punjab ਦੇ ਲੋਕਾਂ ਦੀਆਂ ਜਾਨਾਂ ਲੈ ਰਹੀ ਹੈ। ਇਹ ਪਤਾ ਨਹੀਂ ਕਿਉਂ ਥੋੜ੍ਹੇ ਜਿਹੇ ਵੱਧ ਮੁਨਾਫੇ ਵਾਸਤੇ ਦੁਕਾਨਦਾਰ ਅਤੇ ਦੁਕਾਨਦਾਰਾਂ ਦੇ ਪਿੱਛੇ ਕੁਛ ਵੱਡੇ ਜਿਹੜੇ ਠੱਗ ਵਪਾਰੀ ਨੇ, ਉਹ ਇਸ ਬਿਮਾਰੀ ਨੂੰ ਛੱਡਦੇ ਨਹੀਂ। ਸਾਡੇ Punjab ਵਿੱਚ ਵੀ, ਭਾਰਤ ਵਿੱਚ ਵੀ ਹਰ ਧੰਦੇ ਦੇ ਪਿੱਛੇ ਗੈਂਗ ਅਤੇ ਗੈਂਗਸਟਰ ਆ ਗਏ ਆ।
ਜੀ।
ਚੌਂਕਾਂ 'ਚ ਉਹੋ ਹੀ ਬੰਦੇ ਅੱਜ ਮੰਗਦੇ ਹੁੰਦੇ ਆ, ਉਹੋ ਹੀ ਬੰਦੇ ਕੱਪੜੇ ਬਦਲ ਕੇ ਅਗਲੇ ਦਿਨ ਸਮਾਨ ਵੇਚਦੇ ਹੁੰਦੇ ਆ। ਉਹ ਆਪਣੇ ਆਪ ਨਹੀਂ ਬਣਦੇ, ਚਿਹਰੇ ਪਛਾਣੋ, ਸਾਫ਼ ਪਤਾ ਲੱਗ ਜਾਂਦਾ ਕਿ ਪਰਸੋਂ ਵਾਲੇ ਚੌਕ ਬਦਲਦੇ ਆ। ਉਹਨਾਂ ਨੂੰ ਨਾਲ ਲੈ ਕੇ ਵੱਡੇ ਗੈਂਗ ਸਵੇਰੇ ਟਰੱਕਾਂ 'ਤੇ ਛੱਡਣ ਆਉਂਦੇ ਆ, ਸ਼ਾਮ ਨੂੰ ਚਪੇੜਾਂ ਮਾਰ ਕੇ ਉਹਨਾਂ ਤੋਂ ਪੈਸੇ ਖੋਹ ਲੈਂਦੇ ਆ, ਰੋਟੀ ਪਾਣੀ ਦੇ ਕੇ ਝੁੱਗੀਆਂ 'ਚ ਰੱਖਦੇ ਆ। ਇਹ ਵੀ ਕੰਮ ਚੱਲਦਾ। ਇਸੇ ਤਰ੍ਹਾਂ ਹੀ ਹਰ ਮੰਦਾ ਧੰਦਾ ਚਾਈਨਾ ਡੋਰ ਸਮੇਤ, ਇਕੱਲਾ ਇਹ ਨਹੀਂ ਕਿ ਚਿੱਟਾ ਤੇ ਨਸ਼ੇ ਗੈਂਗ ਵੇਚਦੇ ਆ, ਚਾਈਨਾ ਡੋਰ ਵੀ ਜਦੋਂ ਪਤਾ ਗੈਰ ਕਾਨੂੰਨੀ ਆ ਤੇ ਉਹ ਲੋਕ ਵੇਚਦੇ ਆ।
ਹੂੰ
ਇਹਨੇ ਹੁਣ ਤੱਕ ਪਤਾ ਨਹੀਂ ਕਿੰਨੇ ਲੋਕਾਂ ਦੀਆਂ ਜਾਨਾਂ ਲਈਆਂ। ਕੱਲ੍ਹ ਇੱਕ ਥਾਂ 'ਤੇ ਤਿੰਨ ਭੈਣਾਂ ਦਾ ਇਕਲੌਤਾ ਭਰਾ ਸਕੂਟਰ 'ਤੇ ਜਾਂਦਾ ਸੀ, ਗਲੇ 'ਚ ਚਾਈਨਾ ਡੋਰ ਫਿਰ ਗਈ, ਜਿਹੜੀ ਸਾਹ ਰਗ ਹੁੰਦੀ ਹੈ ਜਿਹਦਾ ਕਰਕੇ ਸਾਨੂੰ ਸਾਹ ਆਉਂਦਾ, ਉਹ ਕੱਟੀ ਗਈ, ਮੁੰਡੇ ਦੀ ਮੌਤ ਹੋ ਗਈ। ਰੋਜ਼ ਇਹ ਮੌਤਾਂ ਹੋ ਰਹੀਆਂ। ਪ੍ਰਸ਼ਾਸਨ ਇਸ ਮਾਮਲੇ 'ਚ ਨਿਕੰਮਾ ਸਾਬਤ ਹੋ ਰਿਹਾ। ਉਹ ਜਿੱਦਾਂ ਦੀ ਛਾਪੇਮਾਰੀ ਚਾਹੀਦੀ, ਜੇ ਲੋਕ ਜਾ ਕੇ ਚਾਈਨਾ ਡੋਰ ਲੱਭ ਲਿਆਉਂਦੇ, ਤੁਹਾਡੇ ਤੋਂ ਨਹੀਂ ਲੱਭੀ ਜਾਂਦੀ, ਕਿੱਥੇ ਰੱਖੀ ਆ?
ਹੂੰ
ਹੁਣ ਇਹ ਜੇ ਪ੍ਰਸ਼ਾਸਨ ਢਿੱਲਾ ਰਿਹਾ, ਨੌਬਤ ਆ ਜਾਣੀ ਆ ਕਿ ਕਿਸੇ ਦਿਨ ਲੋਕਾਂ ਨੇ ਜਾ ਕੇ ਉਹਨਾਂ ਦੁਕਾਨਦਾਰਾਂ ਨੂੰ ਦੁਕਾਨਾਂ 'ਚੋਂ ਧੂਹ ਕੇ ਲਿਆ ਕੇ ਚੌਕ 'ਚ ਕੁੱਟਣਾ ਸ਼ੁਰੂ ਕਰ ਦੇਣਾ। ਫਿਰ ਪ੍ਰਸ਼ਾਸਨ ਨੇ ਆਉਣਾ ਕਿ ਅਮਨ ਕਾਨੂੰਨ ਆਪਣੇ ਹੱਥ 'ਚ ਕਿਉਂ ਲਿਆ। ਪ੍ਰਸ਼ਾਸਨ ਨੂੰ ਥੋੜ੍ਹੀ ਜਿਹੀ ਅਕਲ ਕਰਨੀ ਚਾਹੀਦੀ ਹੈ।
ਇਸ ਮਾਮਲੇ 'ਚ ਲਗਾਤਾਰ ਜਿਹੜੀਆਂ ਮੌਤਾਂ ਹੋ ਰਹੀਆਂ, ਉਹਨਾਂ ਨੂੰ ਰੋਕਣਾ ਚਾਹੀਦਾ। ਮੈਂ ਇਹ ਤੋਂ ਵੱਧ ਬਹੁਤਾ ਨਹੀਂ ਕਹਿਣਾ ਚਾਹੁੰਦਾ। ਹੁਣ ਤੁਸੀਂ ਸਵਾਲਾਂ ਦੀ ਲੜੀ ਸ਼ੁਰੂ ਕਰ ਸਕਦੇ ਹੋ।
ਜੀ ਪਰ ਸਭ ਸਿਆਸਤ ਦੀ ਗੱਲ ਕਰੀਏ ਤਾਂ ਅੱਜ ਮਾਘੀ ਮੌਕੇ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ akali dal ਦੀ ਕਾਨਫਰੰਸ ਸੀ, ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ। akali dal ਦੇ ਪ੍ਰਧਾਨ ਚਲੋ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਪਰ ਉਹ ਕਹਿੰਦੇ ਆ ਕਿ ਏਜੰਸੀਆਂ ਪਿੱਛੇ ਲੱਗੀਆਂ ਤੇ akali dal ਨੂੰ ਖਤਮ ਕਰਨਾ ਚਾਹੁੰਦੀਆਂ। ਇਹ ਜੋ ਕੁਝ ਵੀ ਉੱਥੇ ਘਟਨਾਕ੍ਰਮ ਵਾਪਰਿਆ, ਕਿਵੇਂ ਦੇਖਦੇ ਜੀ?
ਕੋਈ akali dal ਨੂੰ ਖਤਮ ਨਹੀਂ ਕਰਨਾ ਚਾਹੁੰਦਾ। ਮੇਰੀ ਕਾਂਗਰਸੀਆਂ ਨਾਲ ਗੱਲ ਹੋਈ, congress ਦੇ ਬੜੇ ਸੀਨੀਅਰ ਲੀਡਰ ਆ ਜਿਹੜੇ ਕਹਿੰਦੇ ਜੀ ਆਪ ਪਾਰਟੀ ਪਾਰਟੀ ਥੋੜ੍ਹੀ ਹੈ, ਇਹਨੂੰ ਤੇ ਅਸੀਂ ਇੱਕ ਲਸ਼ਕਰ ਜਿਹਾ ਭੀੜ ਜਿਹੀ ਮੰਨਦੇ ਹਾਂ, ਜਿਹਦਾ ਪਤਾ ਨਹੀਂ ਲੱਗਣਾ ਖੱਬੇ ਦੀ ਆਉਣਾ ਸੱਜੇ ਦੀ ਆਉਣਾ। ਅਸੀਂ ਤਾਂ Punjab 'ਚ ਰਵਾਇਤੀ ਖੇਤਰੀ ਪਾਰਟੀ ਚਾਹੁੰਦੇ ਹਾਂ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ akali dal ਬਚਿਆ ਰਹੇ। ਔਰ ਉਹਨਾਂ ਨੇ ਕਈ ਮਾਮਲਿਆਂ 'ਚ ਵਲਵਲਾਵਾਂ ਪਾ ਕੇ akali dal ਦੀ ਮਦਦ ਕੀਤੀ ਤੇ akali dal ਤੋਂ ਮਦਦ ਲਈ ਹੈ, ਔਰ aam aadmi ਪਾਰਟੀ ਦੇ ਵਿਰੋਧ 'ਚ ਸਾਰੇ ਇਕੱਠੇ ਵੀ ਹੈ। ਏਜੰਸੀਆਂ ਕਿਹੜੀਆਂ ਇਹਨਾਂ ਦੇ ਖਿਲਾਫ ਨੇ ਮੈਨੂੰ ਨਹੀਂ ਪਤਾ। ਸੁਖਬੀਰ ਸਿੰਘ ਬਾਦਲ ਅਜੇ ਪਿਛਲੇ ਸਾਲ ਤੱਕ ਤਾਂ ਸਟੇਜਾਂ 'ਤੇ ਕਹਿੰਦਾ ਸੀ ਮੁੱਖ ਮੰਤਰੀ bhagwant mann ਬਣ ਗਿਆ। ਅਮਰਿੰਦਰ ਸਿੰਘ ਦੇ ਵਕਤ ਵੀ ਅਫਸਰ ਤਾਂ ਮੇਰਾ ਕਹਿਣਾ ਮੰਨਦੇ ਸੀ, ਉਹਨੂੰ ਕੌਣ ਪੁੱਛਦਾ ਸੀ? ਤੇ bhagwant mann ਨੂੰ ਕੌਣ ਪੁੱਛਦਾ? ਅਫਸਰ ਤੇ ਮੇਰਾ ਕਹਿਣਾ ਮੰਨਦੇ। ਜੇ ਅਫਸਰ ਤੇਰਾ ਕਹਿਣਾ ਮੰਨਦੇ ਤੇ ਏਜੰਸੀਆਂ ਤੇ ਕਿਹੜੀਆਂ ਮਾਰਨ ਲੱਗੀਆਂ ਤੁਹਾਨੂੰ? ਸਭ ਤੋਂ ਵੱਡੇ ਦੁਸ਼ਮਣ ਤੇ ਤੁਸੀਂ ਆਪ ਆ, ਕੋਈ ਚੱਜ ਦਾ ਕੰਮ ਵੀ ਕਰਦੇ, ਹਰ ਪੁੱਠਾ ਕੰਮ। ਔਰ ਇੱਥੋਂ ਤੱਕ ਪਹੁੰਚ ਗਏ ਕਿ ਤੁਹਾਡੀ ਆਪਣੀ ਪਾਰਟੀ ਦੇ ਅੰਦਰ ਵਿਰੋਧ ਹੋ ਰਿਹਾ। ਲੋਕੀ ਪੁੱਛਦੇ ਆ, ਮੇਰੇ ਕੋਲ ਜਿਹੜੀ ਚਰਚਾ ਆਈ ਹੈ ਕਿ ਅੱਜ ਦੀ ਸੁਖਬੀਰ ਸਿੰਘ ਬਾਦਲ ਦੀ ਰੈਲੀ 'ਚ ਬਹੁਤੇ ਅਕਾਲੀ ਲੀਡਰ ਨਹੀਂ ਆਏ, ਉਹਦੀ ਪਾਰਟੀ ਬਿਕਰਮ ਸਿੰਘ ਮਜੀਠੀਆ ਨਹੀਂ ਆਇਆ। ਹੁਣ ਕਿਉਂ ਨਹੀਂ ਆਇਆ? ਇਹ ਗੱਲ ਜੇ ਸੱਚੀ ਹੋਵੇ ਕਿ ਨਹੀਂ ਆਇਆ ਤੇ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਬਿਲਕੁਲ ਘਰ ਦਾ ਜੀ ਸੁਖਬੀਰ ਸਿੰਘ ਦਾ ਸਭ ਤੋਂ ਨੇੜੇ ਦਾ ਰਿਸ਼ਤੇਦਾਰ, ਉਹ ਵੀ ਕਿਉਂ ਨਾ ਆਇਆ? ਬਾਕੀ ਲੀਡਰਾਂ 'ਚ ਉੱਥੇ ਕੌਣ ਆਇਆ, ਰਹਿ ਕੌਣ ਗਏ? ਔਰ ਉੱਥੇ ਰੈਲੀ ਕਰਨ ਰਹੇ ਨੇ ਜਿੱਥੇ ਅੱਗੇ ਹੀ ਇਹਦੀ ਪਾਰਟੀ ਨੂੰ ਘੇਰਾ ਲੱਗਾ। ਪਿੱਛੇ ਜੇ ਹਰਦੀਪ ਸਿੰਘ ਡਿੰਪੀ ਛੱਡ ਕੇ ਤੁਰ ਗਿਆ ਔਰ ਉਹਨੇ ਆਖਿਆ ਤੀਹਾਂ ਸਾਲਾਂ ਦੀ ਸਾਂਝ ਸੀ, ਟਕੇ ਦੀ ਕਦਰ ਨਹੀਂ ਪਾਈ, ਘਰ ਸੱਦ ਕੇ ਪਾਣੀ ਦਾ ਗਲਾਸ ਨਹੀਂ ਪੁੱਛਿਆ, ਖੜੇ ਖੜੋਤੇ ਨੂੰ ਆਖਿਆ ਡਿੰਪੀ ਸਾਡੀ ਭਰਾਵਾਂ ਭਰਾਵਾਂ ਦੀ ਗੱਲ ਹੋ ਗਈ ਆ, ਤੈਨੂੰ ਹੁਣ ਇਹ ਸੀਟ ਛੱਡਣੀ ਪੈਣੀ ਆ। ਤੇ ਮੈਂ ਆਖਿਆ ਜੀ ਮੇਰਾ ਕੀ ਬਣੂ? ਕਿ ਤੂੰ ਵੇਖ ਕੀ ਕਰਨਾ। ਤੇ ਕਹਿੰਦੇ ਮੈਂ ਉੱਠ ਕੇ ਤੁਰਿਆ, ਫਿਰ ਮੈਂ ਕਰਨਾ ਹੈ। ਹੁਣ ਜੋ ਰਿਪੋਰਟਾਂ ਮਿਲ ਰਹੀਆਂ ਨੇ, ਦੋ ਵੱਡੇ ਲੀਡਰ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਪਰਛਾਵੇਂ ਵਾਂਗ ਲੱਗੇ ਆ। ਇੱਕ ਦੇ ਉੱਤੇ ਦੋਸ਼ ਲੱਗ ਰਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਨੇੜਤਾ ਕਰ ਰਿਹਾ, ਤੇ ਜਿਹੜਾ ਦੂਸਰਾ ਉਹਦੇ ਉੱਤੇ ਦੋਸ਼ ਲੱਗ ਰਿਹਾ ਕਿ ਸਾਰੇ ਪਾਸਿਆਂ ਤੋਂ ਸਭ ਤੋਂ ਵੱਧ ਅਕਾਲੀ ਲੀਡਰਾਂ ਦੇ ਵਿੱਚ ਤੇ ਅਕਾਲੀ ਵਰਕਰਾਂ 'ਚ ਉਹਦਾ ਵਿਰੋਧ ਹੈ। ਉਹਨਾਂ ਦੋਵਾਂ ਨੂੰ ਇਕੱਠੇ ਕੱਢਣਾ ਕਿ ਇੱਕ ਇੱਕ ਕਰਕੇ ਕੱਢਣਾ? ਪਾਰਟੀ ਕੋਈ ਨਵਾਂ ਬੰਦਾ ਕੌਣ ਜੋੜ ਰਿਹਾ ਸੁਖਬੀਰ ਸਿੰਘ ਬਾਦਲ? ਇਹ ਠੀਕ ਹੈ ਕਿ ਚਾਰ ਚੁਫੇਰੋਂ ਖਰਚਾ ਵੀ ਕੀਤਾ ਹੋਵੇਗਾ, ਵਰਕਰ ਵੀ ਰਾਤ ਦਿਨ ਲਾਏ, ਜ਼ੋਰ ਲਾ ਕੇ ਇੰਨੇ ਲਿਆਂਦੇ, ਪਰ ਜਿਹੜੀ ਇਹ ਗੱਲ ਚੱਲਦੀ ਆ ਕਿ ਤੁਸੀਂ ਅਕਾਲ ਤਖਤ ਦੀ ਵਿਰੋਧਤਾ ਕਰਦੇ ਹੋ, ਅਕਾਲ ਤਖਤ ਨਾਲ ਮੱਥਾ ਲਾਈ ਬੈਠੇ ਹੋ। ਵਿਧਾਨ ਸਭਾ ਦੇ ਵਿੱਚ ਤੁਹਾਡੀ ਆਪਣੀ ਪਾਰਟੀ ਦਾ ਤਿੰਨ ਜਣਿਆਂ ਦਾ ਲੀਡਰ ਸੀ, ਤਿੰਨਾਂ ਵਿੱਚੋਂ ਵੀ ਇੱਕ ਖਿਸਕ ਗਿਆ, ਦੋ ਰਹਿ ਗਿਆ। ਉਹਨਾਂ ਦੋਵਾਂ ਦਾ ਲੀਡਰ ਮਨਪ੍ਰੀਤ ਸਿੰਘ ਅਯਾਲੀ ਵੀ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਉਹ ਖੁੱਲ੍ਹ ਕੇ ਆਖੀ ਜਾਂਦਾ ਕਿ ਤੁਸੀਂ ਭਰਤੀ ਵਾਸਤੇ ਮੇਰੀ ਡਿਊਟੀ ਲਾ ਦਿੱਤੀ ਕਿ ਰਾਜਸਥਾਨ 'ਚ ਭਰਤੀ ਕਰਨ ਜਾਊਗਾ, ਮੈਂ ਨਹੀਂ ਜਾਣਾ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨੂਗਾ, ਅਕਾਲ ਤਖਤ ਸਾਹਿਬ ਨੇ ਮੇਰੀ ਡਿਊਟੀ ਹੋਰ ਪਾਸੇ ਲਾਈ ਹੈ।
ਜੀ।
ਤੁਹਾਡੇ ਨਾਲ ਕੌਣ ਹੈ? ਇਹ ਗੱਲਾਂ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹੀਆਂ ਜਿਹੀਆਂ ਵੇਖਣੀਆਂ ਚਾਹੀਦੀਆਂ, ਜਿਹੜੇ ਸਾਰੇ ਦੇ ਸਾਰੇ ਉਹਨੇ ਬੰਦੇ ਨਾਲ ਲਾਏ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬੰਦੇ ਕੌਣ ਹੁੰਦੇ? ਜਥੇਦਾਰ ਤੋਤਾ ਸਿੰਘ, ਜਥੇਦਾਰ ਤੋਤਾ ਸਿੰਘ ਦੇ ਮੁੰਡੇ ਨੂੰ ਕਿੱਥੇ ਲਾਇਆ ਤੁਸੀਂ ਹੁਣ ਤੱਕ? ਸਰਦਾਰ ਸਰਜੀਤ ਸਿੰਘ ਬਰਨਾਲਾ, ਉਹਦੇ ਮੁੰਡੇ ਦਾ ਤੁਸੀਂ ਕੀ ਕੀਤਾ ਹੁਣ ਤੱਕ? ਸਰਦਾਰ ਸੁਖਦੇਵ ਸਿੰਘ ਢੀਂਡਸਾ, ਉਹਦੇ ਮੁੰਡੇ ਤੱਕ ਹੁਣ ਤੱਕ ਕੀਤਾ? ਜਥੇਦਾਰ ਕੁਲਦੀਪ ਸਿੰਘ ਵਡਾਲਾ, ਉਹਦਾ ਮੁੰਡਾ ਕਿੱਥੇ ਰੱਖਿਆ ਜੀ? ਜਥੇਦਾਰ ਉਜਾਗਰ ਸਿੰਘ ਸੇਖਵਾਂ, ਉਹਦੇ ਪਰਿਵਾਰ ਦਾ ਕੀਤਾ ਜੀ? ਜਥੇਦਾਰ ਮੋਹਨ ਸਿੰਘ ਤੁੜ, ਉਹਦੇ ਪਰਿਵਾਰ ਚੋਂ ਹੈਗਾ ਕੋਈ ਤੁਹਾਡੇ ਨਾਲ? ਇਹ ਜਿੰਨੇ ਪੁਰਾਣੇ ਸੀ, ਜਿਹੜੇ ਉਸ ਵਕਤ ਦੇ ਇਸ ਅਕਾਲੀ ਪਾਰਟੀ ਦੇ ਥੰਮ੍ਹ ਗਿਣੇ ਜਾਂਦੇ ਸੀ, ਉਹਨਾਂ ਤੋਂ ਸਾਰਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਵੀ ਰੋਲਤਾ ਤੁਸੀਂ ਵੀ ਉਹਨਾਂ 'ਚ ਕੋਈ ਤੁਹਾਡੇ ਸਾਹਮਣੇ ਨਾ ਰਹੇ।
ਹੂੰ
ਜਥੇਦਾਰ ਗੁਰਚਰਨ ਸਿੰਘ ਟੌਹੜਾ, ਲੈ ਮੈਨੂੰ ਭੁੱਲ ਹੀ ਚੱਲਿਆ ਸੀ, ਉਹ ਸਾਰੇ ਦੇ ਸਾਰੇ ਤੁਸੀਂ ਰੋਲ ਕੇ ਰੱਖ ਦਿੱਤੇ ਆ।
ਜੀ।
ਤੇ ਫਿਰ ਬਾਕੀ ਜਿੰਨੇ ਕਿਹਾ ਉਹ ਤਾਂ ਹੁਣ ਫਿਰ ਇੱਦਾਂ ਹੀ ਹੋਵੇਗਾ, ਇੱਕ ਦਲਜੀਤ ਹੈ, ਇੱਕ ਸਿੰਘ ਹੈ, ਇੱਕ ਚੀਮਾ, ਇੱਦਾਂ ਗਿਣਤੀ ਕਰਨੀ ਕਰ ਲਓ।
ਹੂੰ
ਸੁਖਬੀਰ ਸਿੰਘ ਬਾਦਲ ਦੇ ਨਾਲ ਪੁਰਾਣੇ ਲੀਡਰ ਕਿਉਂ ਨਹੀਂ ਰਹਿ ਰਹੇ? ਉਹਨੂੰ ਸੋਚਣਾ ਚਾਹੀਦਾ, ਉਹਦੇ ਨਾਲ ਦਿਆਂ ਨੂੰ ਵੀ ਸੋਚਣਾ ਚਾਹੀਦਾ। ਔਰ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਆਦੇਸ਼ ਦੇ ਬਾਰੇ ਜਿਹੜਾ ਸਟੈਂਡ ਸੁਖਬੀਰ ਸਿੰਘ ਬਾਦਲ ਨੇ ਤੇ ਇਹਦੇ ਸਾਥੀਆਂ ਨੇ ਲੈ ਲਿਆ, ਇਹਦੇ ਨਾਲ ਗੱਲ ਇਹ ਨਹੀਂ ਕਿ ਭੀੜ ਕਿੰਨੀ ਇਕੱਠੀ ਕਰ ਲਈ। ਇਹ ਠੀਕ ਹੈ ਕਿ ਇਹਨਾਂ ਨੇ ਬਹੁਤ ਤਗੜਾ ਇਕੱਠ ਕਰ ਲਿਆ, ਪਰ ਇਕੱਠ ਹੋਣ ਦੇ ਬਾਵਜੂਦ ਜਿਹੜਾ ਅੰਦਰੋਂ ਖੋਖਲਾਪਣ ਹੈ ਉਹ ਜ਼ਾਹਰ ਹੁੰਦਾ ਪਿਆ।
ਹੂੰ
ਜਿਹੜੀ ਦੂਸਰੀ ਪਾਰਟੀ ਆ ਉਹਦੀ ਕਿੱਦਾਂ ਦੀ ਉਠਾਣ ਹੈ, ਉਹਨਾਂ ਦੀ ਕਿੱਦਾਂ ਦੀ ਰੈਲੀ ਰਹੀ ਅੱਜ, ਉਹਦੇ ਬਾਰੇ ਗੱਲ ਪੂਰੀ ਰਿਪੋਰਟ ਆਉਣ ਤੋਂ ਬਾਅਦ ਗੱਲ ਕਰਾਂਗੇ।
ਜੀ। ਪਰ ਸਭ ਅੱਗੇ ਵਧਦੇ ਜੀ, ਗੱਲ ਕਰਦੇ ਕੁੰਭ ਦੇ ਮੇਲੇ ਦੀ, ਕਰੋੜਾਂ ਦੀ ਗਿਣਤੀ 'ਚ ਲੋਕ ਉੱਥੇ ਪਹੁੰਚੇ ਆ। ਚਲੋ ਇਸ ਮਾਮਲੇ ਤੇ ਜਿਹੜੀ ਰਾਜਨੀਤੀ ਹੋ ਰਹੀ ਆ ਉਹਨੂੰ ਤੁਸੀਂ ਕਿਵੇਂ ਦੇਖਦੇ ਆ ਜੀ ਹੁਣ?
ਮੈਂ ਹੈਰਾਨ ਹਾਂ, ਮੇਲਾ ਕੁੰਭ ਦਾ ਹੋਵੇ ਜਾਂ ਕੋਈ ਵੀ ਹੋਰ ਹੋਵੇ, ਧਾਰਮਿਕ ਮੇਲੇ Punjab ਵਿੱਚ ਵੀ ਹੁੰਦੇ ਆ, ਉੱਥੇ ਵੀ ਹੁੰਦੇ ਆ। ਇਹਨਾਂ ਸਾਰੇ ਮੇਲਿਆਂ ਦੇ ਉੱਤੇ ਰਾਜਨੀਤੀ ਭਾਰੂ ਕਿਉਂ ਕੀਤੀ ਜਾਂਦੀ ਹੈ? ਲੋਕ ਉੱਥੇ ਸ਼ਰਧਾ ਪ੍ਰਗਟ ਕਰਨ ਆਉਂਦੇ।
ਹੂੰ
ਇਹਨਾਂ ਨੇ ਉਹ ਸ਼ਰਧਾ ਦੇ ਸਥਾਨ ਨੂੰ ਆਪੋ ਆਪਣੀ ਰਾਜਨੀਤੀ ਤੇ ਰਾਜਨੀਤੀ ਦਾ ਸੌਦਾ ਵੇਚਣ ਦਾ ਅੱਡਾ ਬਣਾ ਲਿਆ। ਇੱਥੇ ਵੀ ਅਸੀਂ ਵੇਖਦੇ ਹੁੰਦੇ ਹਾਂ ਆਹਮੋ ਸਾਹਮਣੇ ਕਾਨਫਰੰਸ, ਤੁਸੀਂ ਸਾਰਿਆਂ ਨੂੰ ਛੱਡ ਦਿਓ। ਜਦੋਂ ਇੱਕ ਵਾਰੀ ਪੰਜ ਸਿੰਘ ਸਾਹਿਬਾਨ ਨੇ ਆਖਿਆ ਸੀ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਹਫ਼ਤੇ 'ਚ ਚਮਕੌਰ ਸਾਹਿਬ ਦੇ ਵਿੱਚ ਤੇ ਫਤਿਹਗੜ੍ਹ ਸਾਹਿਬ ਸਿਆਸੀ ਰੈਲੀਆਂ ਨਹੀਂ ਹੋਣੀਆਂ ਚਾਹੀਦੀਆਂ, ਜਿਹੜੇ ਸਾਲ ਇਹ ਆਦੇਸ਼ ਹੋਇਆ ਸੀ ਸਾਰੀਆਂ ਪਾਰਟੀਆਂ ਆਖਿਆ ਚੰਗਾ ਅਸੀਂ ਨਹੀਂ ਜਾਂਦੇ।
ਹੂੰ
ਅੰਦਰ ਗੁਰਦੁਆਰਾ ਸਾਹਿਬ ਦਾ ਆਪਣਾ ਜਿਹੜਾ ਮੰਜੀ ਸਾਹਿਬ ਦੀਵਾਨ ਹਾਲ ਸੀ, ਚਮਕੌਰ ਸਾਹਿਬ ਜਾ ਕੇ ਪਹਿਲੇ ਦਿਨ ਰੈਲੀ ਬਾਦਲ akali dal ਨੇ ਸ਼ੁਰੂ ਕਰਤੀ, ਫਿਰ ਅਗਲੇ ਦਿਨ ਦੂਜਿਆਂ ਵੀ ਬਾਹਰ ਲਾ ਲਈਆਂ। ਇਸ ਉਹਦੇ ਵਿੱਚ ਅਸੀਂ ਇੱਕ ਹੀ ਅੱਜ ਕੱਲ੍ਹ ਕੁੰਭ ਦੇ ਮੇਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੈਰ ਉਹਨਾਂ ਤੇ ਗੱਲ ਹੀ ਕੀ ਕਰਨੀ, ਉਹ ਤੇ ਆਪ ਹੀ ਕਹਿੰਦੇ ਆ ਕਿ ਮੈਂ ਬਾਇਓਲੋਜੀਕਲ ਨਹੀਂ, ਮੈਂ ਤੇ ਮੈਨੂੰ ਤੇ ਈਸ਼ਵਰ ਨੇ ਕਿਸੇ ਖਾਸ ਮਕਸਦ ਲਈ ਭੇਜਿਆ। ਉਹ ਤੇ ਵੋਟਾਂ ਵਾਸਤੇ ਵੀ ਚੋਣ ਪ੍ਰਚਾਰ ਬੰਦ ਹੋਵੇ ਤੇ ਅਖੀਰਲੇ ਛੱਤੀ ਘੰਟੇ ਜਦੋਂ ਚੋਣ ਕਮਿਸ਼ਨ ਕਹਿੰਦਾ ਕਿ ਤੁਸੀਂ ਕੋਈ ਚੋਣ ਪ੍ਰਚਾਰ ਨਹੀਂ ਕਰਨਾ, ਬਗੈਰ ਚੋਣ ਪ੍ਰਚਾਰ ਕੀਤੇ ਤੋਂ ਚੋਣ ਪ੍ਰਚਾਰ ਕਰਨ ਦਾ ਢੰਗ ਹੈ ਕਿ ਧਾਰਮਿਕ ਸਥਾਨ ਤੇ ਜਾ ਕੇ ਗੁਫਾ ਦੇ ਵਿੱਚ ਮੈਂ ਹੁਣ ਅਗਲੇ ਦੋ ਦਿਨ ਭਗਤੀ ਕਰਾਂਗਾ, ਅੱਗੇ ਪਿੱਛੇ ਨਹੀਂ ਕੀਤੀ ਤੇ ਉਦੋਂ ਕਿਉਂ ਕਰਨੀ ਹੈ? ਪਰ ਭਗਤੀ ਕਰਨ ਤੋਂ ਪਹਿਲਾਂ ਮੈਂ ਵੇਖਾਂਗਾ ਕਿ ਮੇਰੇ ਉੱਤੇ ਕੈਮਰੇ ਸਾਰੇ ਫਿੱਟ ਹੋ ਗਏ ਕਿ ਨਹੀਂ ਹੋ ਗਏ।
ਜੀ।
ਉਹ ਵੀ ਤੇ ਹੋਈ ਸੀ। ਹੁਣ ਕੁੰਭ ਦੇ ਮੇਲੇ ਨੂੰ ਲੈ ਕੇ ਰੋਜ਼ ਜਿੰਨਾ ਪ੍ਰਾਪੇਗੰਡਾ ਟੀਵੀ ਚੈਨਲਾਂ ਤੇ, ਜਿੰਨਾ ਸਾਰੇ ਪ੍ਰਿੰਟ ਮੀਡੀਆ 'ਚ, ਅਖਬਾਰਾਂ 'ਚ ਵੱਡੇ ਵੱਡੇ ਦੋ ਦੋ ਤਿੰਨ ਤਿੰਨ ਸਫ਼ਿਆਂ ਦੇ ਇਸ਼ਤਿਹਾਰ ਇਸ ਗੱਲ ਤੇ ਆ ਰਹੇ ਆ, ਕੁੰਭ ਵਾਸਤੇ ਸਰਕਾਰ ਨੇ ਆਹ ਕੀਤਾ, ਕੁੰਭ ਦੇ ਆਹ ਫਾਇਦੇ ਹੋਣਗੇ, ਕੁੰਭ 'ਚ ਇੰਨੇ ਸਾਧੂ ਇਸ਼ਨਾਨ ਕਰ, ਸਾਰਾ ਕੁਝ ਸਾਧੂ ਇਸ਼ਨਾਨ ਕਰਦੇ ਆ। ਉਹ ਦੀਨ ਦੁਨੀਆ ਦਾ ਮੋਹ ਮਾਇਆ ਸਾਰਾ ਤਿਆਗ ਕੇ ਤੇ ਫਿਰ ਉੱਧਰ ਗਏ। ਜਿਨ੍ਹਾਂ ਨੇ ਮੋਹ ਤਿਆਗਤਾ ਉਹਨਾਂ ਨੂੰ ਇਸ ਗੱਲ ਨਾਲ ਕੀ ਫਰਕ ਪੈਂਦਾ ਕੋਈ ਤੁਸੀਂ ਉਹਨਾਂ ਦੇ ਫੋਟੋ ਛਾਪਦੇ ਕਿ ਨਹੀਂ ਛਾਪਦੇ, ਉਹਨਾਂ ਤੋਂ ਕੋਈ ਫਰਕ ਨਹੀਂ ਪੈ ਰਿਹਾ। ਉਹ ਤਾਂ ਸਾਰਾ ਕੁਝ ਤਿਆਗ ਕੇ ਚਲੇ ਗਏ, ਭਸਮ ਵੀ ਕਈਆਂ ਨੇ ਮਲੀ ਆ, ਔਰ ਉਹ ਉਹ ਤੇ ਮੰਗਦੇ ਤੁਸੀਂ ਕੁਛ ਨਹੀਂ, ਤੇ ਤੁਸੀਂ ਉਹਨਾਂ ਦੇ ਇਸ਼ਤਿਹਾਰ ਛਾਪ ਕੇ ਅਸਲ 'ਚ ਉਹਨਾਂ ਦਾ ਨਾਮ ਵਰਤ ਕੇ ਤੁਸੀਂ ਆਪਣੀਆਂ ਵੋਟਾਂ ਪੱਕੀਆਂ ਕਰਨ ਲਈ ਇਸ ਮੌਕੇ ਨੂੰ ਵਰਤਣਾ ਚਾਹੁੰਦੇ ਆ। ਇਹ ਕੰਮ ਗਲਤ ਹੋ ਰਿਹਾ। ਇਹਨੂੰ ਰਾਜਨੀਤੀ ਨੂੰ ਧਰਮ ਤੋਂ ਵੱਖਰਾ ਰੱਖਣਾ ਚਾਹੀਦਾ। ਨਹੀਂ ਤਾਂ ਜਿਹੜੀ ਗੱਲ ਹਰਿਆਣੇ ਦੀ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਦੇ ਮਾਮਲੇ 'ਚ akali dal ਦੀ ਪਟੀਸ਼ਨ ਤੇ ਹਾਈ ਕੋਰਟ ਨੇ ਆਖੀ ਹੈ ਕਿ ਰਾਜਨੀਤੀ ਤੇ ਧਰਮ ਨੂੰ ਜੋੜ ਕੇ ਗਏ ਤੇ ਇੱਕ ਖਤਰਨਾਕ ਮਿਸ਼ਰਣ, ਬੜਾ ਡੇਂਜਰਸ ਮਿਕਸਚਰ ਬਣੇਗਾ, ਉਹ ਤੋਂ ਬਚੋ।
ਹੂੰ
ਇਹਨਾਂ ਨੇ ਵੀ ਜਿਹੜਾ Punjab ਦੇ ਵਿੱਚ ਰਾਜਨੀਤੀ ਨੇ ਧਰਮ ਦਾ ਨੁਕਸਾਨ ਕੀਤਾ, ਉਹਨਾਂ ਦੀ ਰਾਜਨੀਤੀ ਕੁੰਭ ਦੇ ਮੇਲੇ ਤੇ ਇਹੋ ਜਿਹੀਆਂ ਹੋਰ ਘਟਨਾਵਾਂ ਨੂੰ ਲੈ ਕੇ ਹਿੰਦੂ ਧਰਮ ਦਾ ਨੁਕਸਾਨ ਕਰੇਗੀ, ਉਹਨੂੰ ਗਲਤ ਪਾਸੇ ਨੂੰ ਲੈ ਕੇ ਜਾਵੇਗੀ। ਇਹਦੇ ਤੋਂ ਹਿੰਦੂ ਧਰਮ ਵਾਲਿਆਂ ਨੂੰ ਬਚਣਾ ਚਾਹੀਦਾ। ਬਚਦੇ ਆ ਕਿ ਨਹੀਂ ਬਚਦੇ ਉਹਨਾਂ ਦੀ ਮਰਜ਼ੀ ਆ, ਪਰ ਉਹਦਾ ਸਿਆਸੀ ਲੀਡਰਾਂ ਤੋਂ ਦੋ ਗਿੱਠਾਂ ਦਾ ਫਾਸਲੇ ਰੱਖਿਆ ਜਾਵੇ ਚੰਗਾ।
ਜੀ।
ਇਹਨਾਂ ਉੱਤੇ ਕਹਿੰਦੇ ਹੱਥ ਵੀ ਮਿਲਾਈਏ ਤੇ ਉਂਗਲਾਂ ਗਿਣ ਲੈਣੀਆਂ ਚਾਹੀਦੀਆਂ, ਉਂਗਲਾਂ ਕੀ ਪੋਟੇ ਗਿਣ ਲੈਣੇ ਚਾਹੀਦੇ।
ਜੀ ਪੰਨੂ ਸਾਹਿਬ, ਤੁਸੀਂ ਹਰਿਆਣੇ ਦਾ ਜ਼ਿਕਰ ਕੀਤਾ ਤੇ ਖਬਰ ਹਰਿਆਣੇ ਨਾਲ ਜੁੜੀ ਹੋਈ ਹੈ। ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਤੇ ਮਾਮਲਾ ਦਰਜ ਹੋਇਆ ਹਿਮਾਚਲ ਪ੍ਰਦੇਸ਼ 'ਚ, ਇਹ ਮਾਮਲਾ ਕੀ ਹੈ ਜੀ?
ਹਿਮਾਚਲ ਪ੍ਰਦੇਸ਼ ਦਾ ਛੋਟਾ ਜਿਹਾ ਇੱਕ ਹਿੱਲ ਸਟੇਸ਼ਨ ਹੈ, ਬੜਾ ਲੋਕਾਂ 'ਚ ਹਰਮਨ ਪਿਆਰਾ ਕਸੌਲੀ, ਚੰਡੀਗੜ੍ਹ ਤੋਂ ਬਹੁਤੀ ਦੂਰ ਨਹੀਂ।
ਜੀ।
ਉੱਥੇ ਭਾਜਪਾ ਦਾ ਹਰਿਆਣੇ ਦਾ ਪ੍ਰਧਾਨ, ਇੱਕ ਉਹਦੇ ਨਾਲ ਉਹਦਾ ਕੋਈ ਨੇੜਲਾ ਯਾਰ ਮਿੱਤਰ, ਪੁੱਠੇ ਸਿੱਧੇ ਕੰਮਾਂ ਵਾਲਾ ਯਾਰ ਮਿੱਤਰ, ਉਹ ਦੋਵੇਂ ਗਏ। ਹੋਟਲ ਵਿੱਚ ਕੁੜੀ ਇੱਕ ਮਿਲ ਗਈ, ਉਹ ਕੁੜੀ ਕੋਈ ਕਲਾਕਾਰੀ ਨਾਲ ਸੰਬੰਧ ਰੱਖਦੀ ਸੀ। ਇਹਨਾਂ ਨੇ ਉਹਨੂੰ ਕਿਸੇ ਵੀਡੀਓ ਜਾਂ ਕਿਸੇ ਹੋਰ ਚੀਜ਼ 'ਚ ਰੋਲ ਦਿਵਾਉਣ ਦਾ ਵੀ ਵਾਅਦਾ ਕੀਤਾ। ਇਹਨਾਂ ਦੇ ਨਾਲ ਦਾ ਬੰਦਾ ਭਾਜਪਾ ਪ੍ਰਧਾਨ ਦੇ ਨਾਲ ਜਿਹੜਾ ਜਾਂਦਾ ਸੀ, ਉਹ ਇਸ ਕੰਮ ਸੀ। ਦੂਸਰਾ, ਇਹਨੇ ਭਾਜਪਾ ਦੇ ਪ੍ਰਧਾਨ ਨੇ ਆਖਿਆ ਤੈਨੂੰ ਹਰਿਆਣਾ ਸਰਕਾਰ ਦੀ ਨੌਕਰੀ ਮੈਂ ਦਵਾਊਂਗਾ। ਦੋਵੇਂ ਗੱਲੀਂ ਲਾ ਕੇ ਕਮਰੇ 'ਚ ਲੈ ਗਏ। ਕੁੜੀ ਦੀ ਜਵਾਨੀ ਹੈ, ਮੈਂ ਨਹੀਂ ਕਹਿ ਰਿਹਾ। ਉੱਥੇ ਜਾ ਕੇ ਖਾਧੀ ਪੀਤੀ, ਉਹਨੂੰ ਵੀ ਸ਼ਰਾਬ ਪਿਆਤੀ। ਉਹਦੇ ਬਾਅਦ ਉਹ ਕਹਿੰਦੀ ਹੈ ਕਿ ਉਹਦੇ ਨਾਲ ਰੇਪ ਹੋਇਆ।
ਹੂੰ
ਸਰਕਾਰ ਦੀਆਂ ਹਦਾਇਤਾਂ ਤੇ ਇਹੋ ਹੀ ਆ ਕਿ ਇਹੋ ਜਿਹੇ ਮਾਮਲੇ ਸਖਤੀ ਕੀਤੀ ਜਾਵੇ। ਹੁਣ ਇਹ ਭਾਜਪਾ ਦਾ ਪ੍ਰਧਾਨ ਆ, ਜਿਹੜੇ ਕਾਨੂੰਨ ਬਾਕੀਆਂ ਵਾਸਤੇ ਹੁੰਦੇ ਉਹ ਰਾਜ ਕਰਦੀ ਪਾਰਟੀ ਵਾਸਤੇ ਥੋੜ੍ਹਾ ਹੁੰਦੇ। ਇੱਕ ਗੱਲ ਮੈਂ ਕਹਿ ਦਿਆਂ, ਜਿੰਨਾ ਚਿਰ ਤੱਕ ਕਾਂਗਰਸੀ ਰਾਜ ਹੁੰਦਾ ਸੀ, ਦਿੱਲੀ ਹੋਵੇ, ਦੱਖਣ ਹੋਵੇ, ਉੱਤਰ ਹੋਵੇ, ਪੂਰਬ ਹੋਵੇ, ਪੱਛਮ ਹੋਵੇ, ਕੇਂਦਰ ਸਰਕਾਰ ਦਾ ਮਾਮਲਾ ਹੋਵੇ, Punjab ਸਰਕਾਰ ਦਾ ਹੋਵੇ, ਹਰਿਆਣੇ ਦਾ ਹੋਵੇ, ਇਹ ਸਾਰੇ ਕਾਂਡ ਕਾਂਗਰਸੀਆਂ ਨਾਲ ਜੁੜਦੇ ਹੁੰਦੇ ਸੀ। ਹੁਣ ਕਿਉਂਕਿ congress ਪਾਸੇ ਆ, ਕਾਂਗਰਸੀ ਇਹੋ ਜਿਹੀਆਂ ਬੁਰਾਈਆਂ ਤੋਂ ਹਰ ਵਕਤ ਇਸ ਕਰਕੇ ਬਚ ਕੇ ਚੱਲਦੇ ਆ ਕਿ ਜੇ ਕਿਤੇ ਫਸ ਗਏ ਤੇ ਛਡਾਉਣ ਵਾਸਤੇ ਕਿਸੇ ਨਹੀਂ ਹੋਣਾ, ਕਿਸੇ ਬਾਂਹ ਨਹੀਂ ਫੜਨੀ।
ਹੂੰ
ਪਰ ਭਾਜਪਾ ਦੇ ਲੀਡਰ ਇਸ ਵੇਲੇ ਇੰਨੀ ਬੁਰੀ ਤਰ੍ਹਾਂ ਇਹਨਾਂ ਪੁੱਠੇ ਕੰਮਾਂ 'ਚ ਪਏ ਨੇ, ਹਰ ਦੂਜੇ ਤੀਜੇ ਦਿਨ ਇਹਨਾਂ ਕਿਸੇ ਲੀਡਰ ਦੀ ਇਹੋ ਜਿਹੀ ਖਬਰ ਆ ਜਾਂਦੀ ਹੈ। ਜਦੋਂ ਦੋ ਹਜ਼ਾਰ ਚੌਦਾਂ 'ਚ ਨਰਿੰਦਰ ਮੋਦੀ ਸਰਕਾਰ ਬਣੀ ਤੇ ਉਹਦੇ ਬਾਅਦ ਮਨੋਹਰ ਲਾਲ ਖੱਟਰ ਦੀ ਸਰਕਾਰ ਬਣ ਗਈ ਸੀ। ਚੰਡੀਗੜ੍ਹ 'ਚ ਇਹਨਾਂ ਦਾ ਹਰਿਆਣੇ ਦੀ ਭਾਜਪਾ ਦਾ ਪ੍ਰਧਾਨ ਇਹਨਾਂ ਦੇ ਇੱਕ ਮੰਤਰੀ ਦੀ ਕੋਠੀ 'ਚ ਰਹਿੰਦਾ ਸੀ ਤੇ ਉਹਦਾ ਪੁੱਤਰ ਅੱਧੀ ਰਾਤ ਇੱਕ ਸੀਨੀਅਰ ਆਈਏਐਸ ਅਫਸਰ ਆਈਏਐਸ ਅਫਸਰ ਵੀ ਹਰਿਆਣੇ ਦਾ, ਉਹਦੀ ਧੀ ਜਾਂਦੀ ਸੀ, ਉਹਦੀ ਕਾਰ ਨੂੰ ਘੇਰ ਘੇਰ ਕੇ ਉਹਨੂੰ ਕੁੜੀ ਨੂੰ ਤੰਗ ਕਰਦੇ ਚੱਕਰ 'ਚ ਫਸ ਗਿਆ ਸੀ। ਜੇ ਚੰਡੀਗੜ੍ਹ ਪੁਲਿਸ ਆ ਨਾ ਜਾਂਦੀ, ਕੁੜੀ ਨੇ ਫੋਨ ਨਾ ਕਰਤਾ ਹੁੰਦਾ, ਤੇ ਇਹਨਾਂ ਤੇ ਇੱਕ ਮੋੜ ਤੇ ਜਾ ਕੇ ਕਾਰ ਅੱਗੇ ਲਾ ਕੇ ਤੇ ਦਰਵਾਜ਼ਾ ਖੋਲ੍ਹਣਾ ਸ਼ੁਰੂ ਕਰਤਾ ਸੀ। ਚੰਡੀਗੜ੍ਹ ਪੁਲਿਸ ਆਈ, ਫਿਰ ਭੱਜੇ, ਫਿਰ ਪੁਲਿਸ ਨੇ ਫੜ ਲਏ। ਇਹ ਸਾਰੀ ਦੀ ਸਾਰੀ ਪਾਰਟੀ ਉਹਨੂੰ ਬਚਾਉਣ ਵਾਸਤੇ ਲੱਗੀ ਰਹੀ, ਚੰਡੀਗੜ੍ਹ ਤੋਂ ਲੈ ਕੇ ਉੱਥੇ ਤੱਕ। ਆ ਪਹਿਲਵਾਨ ਕੁੜੀਆਂ ਕਿੰਨਾ ਚਿਰ ਤੱਕ ਸੜਕਾਂ ਤੇ ਬੈਠੀਆਂ ਰਹੀਆਂ, ਸਿਰਫ ਇਸ ਕਰਕੇ ਕਿ ਜਿਹੜਾ ਦੋਸ਼ੀ ਸੀ ਭਾਰਤੀ ਜਨਤਾ ਪਾਰਟੀ ਦਾ ਪਾਰਲੀਮੈਂਟ ਮੈਂਬਰ ਸੀ। ਬਦਨਾਮੀ ਇੰਨੀ ਹੋ ਗਈ ਕਿ ਉਸ ਪਾਰਲੀਮੈਂਟ ਮੈਂਬਰ ਨੂੰ ਟਿਕਟ ਨਹੀਂ ਦੇ ਸਕਦੇ, ਪੁੱਤਰ ਨੂੰ ਦੇ ਦਿੱਤੀ। ਅੱਗੇ ਵੀ ਇਹੋ ਕੰਮ ਕਰਦੇ, ਜਦੋਂ ਇਹਨਾਂ ਦਾ ਇੱਕ ਫਸ ਜਾਂਦਾ ਨਾ, ਉਹਦੇ ਪਰਿਵਾਰ ਨੂੰ ਟਿਕਟ ਦਿੰਦੇ ਆ। ਕੁਲਦੀਪ ਸਿੰਘ ਸੈਂਗਰ ਉੱਥੇ ਉੱਤਰ ਪ੍ਰਦੇਸ਼ ਦੇ ਵਿੱਚ ਗੈਂਗ ਰੇਪ ਦਾ ਜਿਹੜਾ ਦੋਸ਼ੀ ਸੀ ਤੇ ਕਤਲਾਂ ਦਾ ਵੀ ਦੋਸ਼ੀ ਸੀ, ਉਹ ਜਦੋਂ ਫਸ ਗਿਆ, ਉਹਦਾ ਕੇਸ ਯੂਪੀ ਤੋਂ ਦਿੱਲੀ ਟਰਾਂਸਫਰ ਕੀਤਾ, ਇੱਥੇ ਆ ਕੇ ਉਹਨੂੰ ਸਜ਼ਾ ਹੋ ਗਈ।
ਜੀ।
ਉੱਥੇ ਅਗਲੀਆਂ ਚੋਣਾਂ 'ਚ ਸਾਰੀਆਂ ਵੋਟਾਂ ਉਹਦੀ ਪਤਨੀ ਦੀਆਂ ਫੋਟੋ ਲਾ ਕੇ ਤੇ ਮੰਗੀਆਂ ਗਈਆਂ। ਕੋਈ ਸ਼ਰਮ ਨਾ ਆਈ ਕਿ ਇਹ ਕੀ ਹੁੰਦਾ ਪਿਆ?
ਇੱਦਾਂ ਦੇ ਕੰਮ ਹੁੰਦੇ ਆ। ਹੁਣ ਇਹ ਬੰਦਾ ਫਿਰ ਸੂਬਾ ਪ੍ਰਧਾਨ ਹੈ, ਭਾਜਪਾ ਦਾ ਸੂਬਾ ਪ੍ਰਧਾਨ ਹੈ, ਸਾਰੀ ਭਾਜਪਾ ਨੂੰ ਬਚਾਉਣ ਵਾਸਤੇ ਲੱਗੀ ਪਈ ਹੈ। ਉਸ ਕੁੜੀ ਦੇ ਉੱਤੇ ਪੰਚਕੂਲੇ ਦੇ ਵਿੱਚ ਲਿਆ ਕੇ ਇੱਥੇ ਹਰਿਆਣੇ 'ਚ ਤੇ ਝੂਠਾ ਸੱਚਾ ਕੇਸ ਦਰਜ ਕਰਕੇ ਉਹਨੂੰ ਫਸਾਉਣ ਦਾ ਯਤਨ ਕੀਤਾ ਜਾ ਰਿਹਾ ਤਾਂ ਕਿ ਉਹ ਕੁੜੀ ਇਹ 'ਚ ਫਸ ਜਾਵੇ ਤੇ ਸਾਡਾ ਪ੍ਰਧਾਨ ਬਚ ਜਾਵੇ। ਪ੍ਰਧਾਨ ਨੂੰ ਬਚਾਉਣ ਵਾਸਤੇ ਸਰਕਾਰ ਸੱਤਾ ਦੀ ਵਰਤੋਂ ਕਰਕੇ ਇਸ ਹੱਦ ਤੱਕ ਚਲੀ ਜਾਵੇ। ਇਹ ਸਾਰਾ ਕੁਝ ਕਾਂਗਰਸੀਆਂ ਦੇ ਰਾਜ 'ਚ ਵੀ ਹੁੰਦਾ ਵੇਖਿਆ। ਕਾਂਗਰਸੀਆਂ ਦੇ ਰਾਜ ਵਿੱਚ ਤੰਦੂਰ ਕਾਂਡ ਹੋਇਆ ਸੀ, ਕਾਂਗਰਸੀਆਂ ਦੇ ਰਾਜ ਵਿੱਚ ਦਿੱਲੀ 'ਚ ਜੈਸਿਕਾ ਲਾਲ ਕਾਂਡ ਹੋਇਆ ਸੀ।
ਹੂੰ
ਰਾਸ਼ਟਰਪਤੀ ਉਸ ਵਕਤ ਜਿਹੜਾ ਸੀ ਉਹਦਾ ਦੋਹਤਾ ਉਸ ਕੇਸ 'ਚ ਮੁੜ ਕੇ ਦੋਸ਼ੀ ਸਾਬਤ ਹੋਇਆ, ਜਿਹਨੇ ਉੱਥੇ ਰੈਸਟੋਰੈਂਟ ਦੇ ਵਿੱਚ ਜਦੋਂ ਕੁੜੀ ਨੇ ਰਾਤ ਨੂੰ ਆਖਿਆ ਕਿ ਟਾਈਮ ਓਵਰ ਹੋ ਗਿਆ, ਇਸ ਵੇਲੇ ਤੋਂ ਅਸੀਂ ਸ਼ਰਾਬ ਨਹੀਂ ਦੇ ਸਕਦੇ, ਉਹਦੇ ਮੱਥੇ ਤੇ ਰਿਵਾਲਵਰ ਰੱਖ ਕੇ ਤੇ ਗੋਲੀ ਮਾਰੀ ਸੀ ਤੇ ਕੁੜੀ ਮਾਰ ਦਿੱਤੀ ਸੀ। ਸਾਰੇ ਦੇਸ਼ 'ਚ ਰੌਲਾ ਨਾ ਪੈਂਦਾ। ਮੁੰਡੇ ਦਾ ਬਾਪ ਮੰਤਰੀ ਸੀ, ਕਿਸੇ ਪੜ੍ਹਨਾ ਥੋੜ੍ਹਾ ਸੀ। ਹੁਣ ਇਹ ਸਾਰੇ ਕੰਮ ਜਿੱਦਾਂ ਦੇ ਪੁੱਠੇ ਭਾਜਪਾ ਵਾਲੇ ਕਰਨ ਲੱਗ ਪਏ। ਜੇ ਤੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੂੰ ਕੋਈ ਥੋੜ੍ਹਾ ਬਹੁਤ ਵੀ ਜ਼ਿੰਮੇਵਾਰੀ ਦਾ ਅਹਿਸਾਸ, ਇਸ ਬੰਦੇ ਨੂੰ ਅੱਜ ਰਾਤ ਹੀ ਅਹੁਦੇ ਤੋਂ ਲਾਹ ਦੇਣਾ ਚਾਹੀਦਾ। ਬਾਕੀ ਕਹਿਣਾ ਚਾਹੀਦਾ ਪੁਲਿਸ ਜਾਣੇ ਤੇ ਇਹ ਜਾਣੇ, ਤੇ ਨਹੀਂ ਤਾਂ ਜੋ ਕੁਝ ਪਿਛਲੇ ਸਮੇਂ 'ਚ ਇਹੋ ਜਿਹੇ ਦੋ ਤਿੰਨ ਕਾਂਡਾਂ ਨੇ Punjab ਦੇ ਦੋ ਤਿੰਨ ਕਾਂਗਰਸੀ ਮੁੱਖ ਮੰਤਰੀਆਂ ਦਾ ਕੀਤਾ ਸੀ, ਜੋ ਕੁਝ ਬਾਕੀ ਸਾਰੇ ਦੇਸ਼ ਦੇ ਵਿੱਚ ਮੁੱਖ ਮੰਤਰੀਆਂ ਤੋਂ ਜਾਂਦਾ, ਸਾਬਕਾ ਪ੍ਰਧਾਨ ਮੰਤਰੀ ਦੇਵਗੌੜਾ ਦੇ ਪੋਤਰੇ ਦੀਆਂ ਕਰਤੂਤਾਂ ਕਰਕੇ ਜੋ ਕੁਝ ਉੱਥੇ ਉਹਨਾਂ ਦਾ ਹੁੰਦਾ ਪਿਆ, ਉਹ ਫਿਰ ਇੱਥੇ ਹਰਿਆਣੇ 'ਚ ਹੋਊਗਾ।
ਜੀ, ਹੂੰ
ਜੇ ਬਚਿਆ ਜਾਂਦਾ ਤੇ ਬਚ ਜਾਣ ਭਾਜਪਾ।
ਜੀ। ਪੰਨੂ ਸਾਹਿਬ, ਇੱਕ ਖਬਰ ਹੋ ਰਹੀ ਜੀ, ਬੋਰਡ ਦੇ ਚੇਅਰਮੈਨ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਕਿ ਚਾਰ ਬੱਚੇ ਪੈਦਾ ਕਰੋ ਤੇ ਲੱਖ ਰੁਪਈਆ ਮੈਂ ਦਊਂਗਾ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਆ? ਕਿਉਂਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਣਾ ਵੀ ਸੌਖਾ ਹੈ ਤੇ ਕੋਈ ਕਹਿੰਦਾ ਜੀ ਧਰਮ ਦੇ ਨਾਂ ਤੇ ਬੱਚੇ ਵੱਧ ਪੈਦਾ ਕਰੋ ਫਾਇਦਾ ਹੋਊਗਾ।
ਮੱਧ ਪ੍ਰਦੇਸ਼ ਦੇ ਵਿੱਚੋਂ ਪਰਸ਼ੂਰਾਮ ਬ੍ਰਾਹਮਣ ਕਲਿਆਣ ਬੋਰਡ ਹੈ ਸ਼ਾਇਦ, ਜੇ ਮੈਂ ਭੁੱਲਦਾ ਨਹੀਂ ਪੂਰਾ, ਉਹਦਾ ਉਹ ਪ੍ਰਧਾਨ ਹੈ। ਦੂਸਰੀ ਗੱਲ ਇਹ ਕਿ ਉਹ ਧਾਰਮਿਕ ਸੰਸਥਾ ਦਾ ਮੁਖੀ ਹੈ, ਉਹਨੂੰ ਮੱਧ ਪ੍ਰਦੇਸ਼ ਦੀ ਸਰਕਾਰ ਨੇ ਰਾਜ ਮੰਤਰੀ ਦਾ ਦਰਜਾ ਦਿੱਤਾ ਹੋਇਆ। ਪਿਛਲੀਆਂ ਤੋਂ ਪਿਛਲੀਆਂ ਚੋਣਾਂ 'ਚ ਉੱਥੇ ਪੰਜ ਸਾਧੂਆਂ ਨੂੰ ਭਾਜਪਾ ਦੇ ਮੁੱਖ ਮੰਤਰੀ ਸ਼ਿਵਰਾਜ ਚੌਹਾਨ ਦੀ ਸਰਕਾਰ ਨੇ ਮੰਤਰੀਆਂ ਦੇ ਦਰਜੇ ਦੇ ਦਿੱਤੇ ਸੀ।
ਹੂੰ
ਉਹ ਜਿੱਥੇ ਜਾਂਦੇ ਸੀ ਮੰਤਰੀ ਦਰਜੇ ਨਾਲ ਜਾਂਦੇ ਸੀ। ਇਹ ਵੀ ਵੇਖਿਆ ਗਿਆ ਕਿ ਜੇ ਉਹਨਾਂ ਨੇ ਚਿੱਟੇ ਦਿਨ ਧੂਣੀ ਧਮਾ ਕੇ ਤੇ ਵਿਚਾਲੇ ਬੈਠਣਾ, ਆਸੇ-ਪਾਸੇ ਧੂਣੀਆਂ ਧੁਖਦੀਆਂ ਹੋਣ ਤੇ ਲੋਕੀ ਆ ਕੇ ਮੱਥੇ ਟੇਕਦੇ ਆ, ਉੱਥੇ ਵੀ ਉਹਦਾ ਸਟੇਟਸ ਮੰਤਰੀ ਦਾ ਹੁੰਦਾ ਸੀ ਤੇ ਪੁਲਿਸ ਚਾਰ ਚੁਫੇਰੇ ਕਮਾਂਡੋ, ਬਲੈਕ ਕੈਟ ਕਮਾਂਡੋ ਦੇ ਖਲੋਤੇ ਹੁੰਦੇ ਸੀ, ਕਿਉਂਕਿ ਮੰਤਰੀ ਦਾ ਦਰਜਾ ਸੀ। ਹੁਣ ਇਸ ਬੰਦੇ ਕੋਲ ਵੀ ਮੰਤਰੀ ਦਾ ਦਰਜਾ, ਇਹਨੇ ਕਹਿ ਦਿੱਤਾ ਕਿ ਹਿੰਦੂ ਧਰਮ ਦੀ ਆਬਾਦੀ ਘਟਦੀ ਜਾਂਦੀ ਹੈ। ਨਾਲ ਹੀ ਇਹਨੇ ਆਪਣੇ ਬ੍ਰਾਹਮਣ ਭਾਈਚਾਰੇ ਨੂੰ ਕਹਿ ਦਿੱਤਾ, ਹਿੰਮਤ ਕਰੋ, ਤੁਹਾਡੇ ਚੋਂ ਜਿਹੜਾ ਚਾਰ ਬੱਚੇ ਪੈਦਾ ਕਰੇ ਆ ਕੇ ਤੋਂ ਇੱਕ ਲੱਖ ਰੁਪਇਆ ਇਨਾਮ ਲੈ ਜਾਵੇ। ਹੁਣ ਜਦੋਂ ਰੌਲਾ ਪੈ ਗਿਆ ਸਾਰੇ ਪਾਸੇ ਤੇ ਉਹ ਸਫਾਈਆਂ ਜਿਹੀਆਂ ਦੇਣ ਦਾ ਨਹੀਂ, ਕਹਿਣ ਤੋਂ ਭਾਵ ਹੋਰ ਸੀ, ਪਰ ਇਹ ਨਹੀਂ ਕਹਿੰਦਾ ਮੈਂ ਇਹ ਗੱਲ ਕਹੀ ਨਹੀਂ ਕਿਉਂਕਿ ਰਿਕਾਰਡ ਤੇ। ਇਹਦੇ ਤੋਂ ਪਹਿਲਾਂ ਦੋ ਸਾਧੂਆਂ ਨੇ, ਇੱਕ ਸਾਧਵੀ ਨੇ ਇਹ ਗੱਲ ਆਖੀ ਹੈ ਕਿ ਹਰ ਹਿੰਦੂ ਦਸ ਦਸ ਬੱਚੇ ਪੈਦਾ ਕਰੇ, ਔਰ ਇੱਕ ਨੇ ਤੇ ਇਹ ਵੀ ਕਹਿ ਦਿੱਤਾ ਸੀ ਵੀਹ ਬੱਚੇ ਪੈਦਾ ਕਰੇ। ਤੇ ਰੌਲਾ ਇਸ ਗੱਲ ਤੇ ਪੈਂਦਾ ਸੀ ਕਿ ਜੇ ਤੁਹਾਨੂੰ ਹਿੰਦੂ ਭਾਈਚਾਰੇ ਦੀ ਆਬਾਦੀ ਘਟਦੇ ਜਾਣ ਦੀ ਇੰਨੀ ਚਿੰਤਾ, ਤੁਸੀਂ ਲੋਕਾਂ ਨੂੰ ਕਹਿੰਦੇ ਦਸ ਦਸ ਬੱਚੇ ਪੈਦਾ ਕਰੋ। ਆਰ ਐਸ ਐਸ ਦੇ ਮੁਖੀ ਟੌਪ ਦੇ ਇੱਕ ਲੀਡਰ ਨੇ ਕਹਿ ਦਿੱਤਾ ਸੀ ਹਿੰਦੂਆਂ ਦੇ ਘਰ 'ਚ ਵੱਧ ਬੱਚੇ ਚਾਹੀਦੇ। ਜਦੋਂ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦਾ, ਬੇਸਿਰ ਪੈਰ ਗੱਲਾਂ ਨੇ ਜਿਨ੍ਹਾਂ ਦਾ ਕੋਈ ਸਿਰਾ ਬੰਨਾ ਨਹੀਂ ਹੁੰਦਾ, ਬਿਨਾਂ ਸੋਚੇ ਕਰਦਾ। ਸਾਰੀ ਦੁਨੀਆ ਤੇ ਕਹਿਣ ਡਈ ਹੈ ਕਿ ਆਬਾਦੀ ਦਾ ਬੋਝ ਵੱਧਦਾ ਜਾਂਦਾ। ਆ ਸਾਡੇ ਗੁਆਂਢ ਚੀਨ ਵਾਲਿਆਂ ਨੇ ਆਬਾਦੀ ਕੰਟਰੋਲ ਕੀਤੀ ਹੈ, ਸਾਡੀ ਆਬਾਦੀ ਵੱਧਦੀ ਜਾ ਰਹੀ, ਵੱਧਦੀ ਜਾ ਰਹੀ, ਵੱਧਦੀ ਜਾ ਰਹੀ। ਅਸੀਂ ਕਹਿਣ ਨੂੰ ਵਿਸ਼ਵ ਗੁਰੂ ਬਣਨਾ ਚਾਹੁੰਦੇ, ਵਿਸ਼ਵ ਗੁਰੂ ਬਣਨਾ ਨਹੀਂ ਬਣਨਾ, ਉਹ ਬਣਨ ਵਾਸਤੇ ਜੋ ਕੁਝ ਚਾਹੀਦਾ ਹੁੰਦਾ ਭਾਰਤ ਦੇ ਪੱਲੇ ਅਜੇ ਤੱਕ ਹੈ ਨਹੀਂ।
ਹੂੰ
ਪਰ ਸਾਡੇ ਕੋਲ ਇੱਕੋ ਹੀ ਚੀਜ਼ ਹੈ ਜਿਹ 'ਚ ਸਾਡੀ ਸਰਦਾਰੀ ਹੈ ਕਿ ਹੁਣ ਤੱਕ ਚੀਨ ਸਾਡੇ ਤੋਂ ਅੱਗੇ ਸੀ, ਹੁਣ ਅਸੀਂ ਚੀਨ ਤੋਂ ਵੀ ਅੱਗੇ ਨਿਕਲ ਗਏ ਹਾਂ ਕਿਉਂਕਿ ਸਾਡੀ ਆਬਾਦੀ ਉਸ ਤੋਂ ਵੱਧ ਗਈ ਹੈ। ਕੋਈ ਸ਼ਾਨ ਵਾਲੀ ਗੱਲ ਤੇ ਨਹੀਂ। ਜਿਹੜੀ ਆਬਾਦੀ ਵੱਧ ਗਈ ਹੈ, ਇੰਨੀ ਆਬਾਦੀ ਵਾਸਤੇ ਖਾਣ ਪੀਣ ਦੀਆਂ ਲੋੜਾਂ ਤੁਹਾਡੇ ਕੋਲ ਪੂਰੀਆਂ ਕਰਨ ਦੇ ਸਮਰੱਥਾ ਹੈਗੀ ਹੈ? ਲੋਕਾਂ ਕੋਲ ਤੇ ਅਜੇ ਤੱਕ ਰੋਟੀ ਖਾਣ ਵਾਸਤੇ ਪੈਸੇ ਨਹੀਂ, ਉਹਨਾਂ ਨੂੰ ਕਮਾ ਕੇ ਖਾਣ ਜੋਗੇ ਤਾਂ ਕੀਤਾ ਨਹੀਂ। ਦੇਸ਼ ਦੇ ਅੱਸੀ ਕਰੋੜ ਲੋਕ ਉਹ ਨੇ ਜਿਨ੍ਹਾਂ ਨੂੰ ਸਰਕਾਰ ਸਬਸਿਡੀ ਵਾਲਾ ਸਸਤਾ ਰਾਸ਼ਨ ਇਸ ਕਰਕੇ ਦੇ ਰਹੀ ਹੈ ਕਿ ਜਿਉਂਦੇ ਰਹਿਣ। ਜੇ ਤੁਸੀਂ ਇੰਨਾ ਕੁਝ ਪ੍ਰਬੰਧ ਨਹੀਂ ਕਰ ਸਕੇ ਤੇ ਹੁਣ ਉੱਠ ਕੇ ਤੁਹਾਡੇ ਰਾਜ ਮੰਤਰੀ ਤੇ ਦੂਜੇ ਤੇ ਧਾਰਮਿਕ ਆਗੂ ਵੀ ਇਹ ਸੱਦੇ ਦਿਨ ਹੋਰ ਆਬਾਦੀ ਵਧਾਉਣੀ ਆ, ਤੁਸੀਂ ਚਾਰ ਬੱਚੇ ਪੈਦਾ ਕਰੋ, ਕੋਈ ਆਖੇ ਦਸ ਕਰੋ, ਇੱਕ ਨੇ ਤੇ ਵੀਹ ਵੀ ਕਹਿ ਦਿੱਤਾ ਸੀ। ਇਹ ਸਿਆਣੀਆਂ ਗੱਲਾਂ ਕੋਈ ਨਹੀਂ, ਜੋ ਕੁਝ ਵੀ ਹੈ ਇਹਨਾਂ ਦੇ ਉੱਤੇ ਕਿਤੇ ਨਾ ਕਿਤੇ ਸਰਕਾਰੀ ਪੱਧਰ ਤੇ ਵੀ ਰੋਕ ਲੱਗਣੀ ਚਾਹੀਦੀ ਹੈ, ਭਾਜਪਾ ਦੇ ਪੱਧਰ ਤੇ ਵੀ, ਔਰ ਜਿਹੜੀਆਂ ਇਹ ਧਾਰਮਿਕ ਜਥੇਬੰਦੀਆਂ ਉਹਨਾਂ ਨੇ ਵੀ ਆਪੋ ਆਪਣੇ ਬੰਦਿਆਂ ਨੂੰ ਕਹਿਣਾ ਚਾਹੀਦਾ ਥੋੜ੍ਹਾ ਜਿਹਾ ਜ਼ਬਾਨ ਸੰਭਾਲ ਕੇ।
ਪੰਨੂ ਸਾਹਿਬ, ਤੁਸੀਂ ਸਿਆਣੀਆਂ ਗੱਲਾਂ ਦੀ ਗੱਲ ਤਾਂ ਕੀਤੀ ਹੈ, ਬਹੁਤ ਸਾਰੇ ਲੀਡਰ ਵੀ ਆਪਣੇ ਆਪ ਨੂੰ ਸਿਆਣੇ ਹੋਣ ਦਾ ਦਾਅਵਾ ਕਰਦੇ ਆ, ਪਰ ਦੂਸਰੇ ਪਾਸੇ ਦਿੱਲੀ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਪੋਸਟਰ ਵਾਰ ਚੱਲਦੀ ਹੈ, ਮੁਰਦੇ ਪੁੱਟਣ ਵਾਲਾ ਕੰਮ ਲੱਗਦਾ ਹੋ ਰਿਹਾ ਹੈ, ਇਸ ਬਾਰੇ ਕੀ ਕਹਿਣਾ ਜੀ?
ਜਦੋਂ ਵੀ ਚੋਣਾਂ ਹੋਣ ਹਰ ਕੋਈ ਇੱਕ ਦੂਸਰੇ ਦੇ ਪੋਤੜੇ ਫੋਲਦਾ ਹੁੰਦਾ।
ਜੀ।
ਨਵੀਂ ਪੀੜ੍ਹੀ ਨੂੰ ਤੇ ਪਤਾ ਨਹੀਂ ਪੋਤੜੇ ਕੀ ਹੁੰਦੇ ਆ। ਜਦੋਂ ਛੋਟੇ ਜਵਾਕਾਂ ਨੂੰ ਲਪੇਟ ਕੇ ਰੱਖੀਦਾ ਨਾ, ਜਿਹੜੇ ਕੱਪੜੇ 'ਚ ਲਪੇਟੀਦੇ ਉਹ ਹੁੰਦੇ ਆ, ਤੇ ਉਹਨਾਂ 'ਚ ਬਹੁਤ ਕੁਛ ਫਿਰ ਜਵਾਕ ਨੂੰ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਸਰੀਰ 'ਚੋਂ ਕੀ ਰਿਲੀਜ਼ ਕਰਨਾ। ਇਸ ਵੇਲੇ ਸਾਰੇ ਪੋਤੜੇ ਫੋਲੇ ਜਾ ਰਹੇ। ਇੱਕ ਗੱਲ ਆਮ ਮਸ਼ਹੂਰ ਹੈ, ਜਿਹਨੂੰ ਇਹ ਨਾ ਪਤਾ ਹੋਵੇ ਕਿ ਮਾਂ ਮਰ ਗਈ ਹੈ ਤੇ ਨਾਨਕੇ ਕਿੱਥੇ ਸੀ ਜਾਂ ਹੋਰ ਰਿਸ਼ਤੇਦਾਰ ਕੌਣ ਕੌਣ ਹੈ, ਚੋਣਾਂ 'ਚ ਖਲੋ ਜਾਵੇ, ਉਹਦੀ ਵਿਰੋਧੀ ਪਾਰਟੀ ਵਾਲੇ ਆਪੇ ਹੀ ਉਹਦੇ ਨਾਨਕੇ, ਦਾਦਕੇ, ਭੂਆ, ਫੁੱਫੜ ਸਭ ਦੂਰ ਤੱਕ ਦੇ ਫੋਲ ਕੇ ਦੱਸ ਦੇਣਗੇ ਤੇਰੇ ਤੇ ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਆਹ ਕੀਤਾ। ਇਸ ਵੇਲੇ ਦਿੱਲੀ 'ਚ ਇਹੋ ਕੁਝ ਹੁੰਦਾ ਪਿਆ। ਔਰ ਮੁੱਦੇ ਕੀ ਬਣਾਏ ਜਾ ਰਹੇ ਨੇ? ਕਰਪਸ਼ਨ, ਭਾਰਤੀ ਜਨਤਾ ਪਾਰਟੀ ਆਮ ਆਦਮੀ ਤੇ ਕਰਪਸ਼ਨ ਦੇ ਦੋਸ਼ ਲਾਉਂਦੀ ਹੈ, ਮੁੜ ਮੁੜ ਕੇ ਉਹ ਐਕਸਾਈਜ਼ ਦਾ ਮੁੱਦਾ ਚੁੱਕਦੇ। ਐਕਸਾਈਜ਼ ਦਾ ਉਹ ਮੁੱਦਾ ਜਿਹਦੇ 'ਚ ਇਹਨਾਂ ਨੇ ਮੁੱਖ ਮੰਤਰੀ kejriwal ਨੂੰ ਜੇਲ੍ਹ 'ਚ ਰੱਖਿਆ, ਪਰ ਸੁਪਰੀਮ ਕੋਰਟ ਨੇ ਆਖਿਆ ਉਹ 'ਚ ਸਬੂਤ ਕੋਈ ਨਹੀਂ। ਹੁਣ ਜ਼ਮਾਨਤ ਤੇ ਉਹ ਬਾਹਰ ਆ, ਇਹਨਾਂ ਨੂੰ ਸਬੂਤ ਹੀ ਨਹੀਂ ਲੱਭਦੇ। ਜੇ ਸਬੂਤ ਹੋਣ ਤਾਂ ਸੁਪਰੀਮ ਕੋਰਟ ਉਹਦੀ ਜ਼ਮਾਨਤ ਨਾ ਦਿੰਦੀ। ਇਹਨਾਂ ਨੇ ਝਾਰਖੰਡ ਦੇ ਮੁੱਖ ਮੰਤਰੀ ਨੂੰ ਫੜ ਕੇ ਅੰਦਰ ਦਿੱਤਾ, ਉੱਥੇ ਜਾ ਕੇ ਸਬੂਤ ਨਹੀਂ ਲੱਭੇ, ਉਹਨੂੰ ਛੱਡਣਾ ਪਿਆ। ਪਰ ਦੂਸਰਾ ਪਾਸਾ ਇਹ ਹੈ ਕਿ ਕੇਂਦਰ ਸਰਕਾਰ ਚਲਾ ਰਹੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਆਪਣੇ ਲੀਡਰਾਂ ਦੇ ਖਿਲਾਫ ਸਬੂਤ ਨੇ। ਸਭ ਤੋਂ ਵੱਡਾ ਤੇ ਭਾਰਤੀ ਜਨਤਾ ਪਾਰਟੀ ਦੇ ਆਪਣੇ ਖਿਲਾਫ ਹੈ ਕਿ ਜਿਹੜੇ ਇਲੈਕਟੋਰਲ ਬਾਂਡ ਸੀਗੇ, ਐਨਫੋਰਸਮੈਂਟ ਡਾਇਰੈਕਟੋਰੇਟ ਇੱਕ ਜਾਂਚ ਏਜੰਸੀ ਆ ਭਾਰਤ ਦੀ, ਜਿਹਨੂੰ ਫਿਰੌਤੀਆਂ ਕਰਾਉਣ ਵਾਲੀ ਏਜੰਸੀ ਬਣਾਤਾ। ਜਿਹੜਾ ਮਰਜ਼ੀ ਵੱਡਾ ਬੰਦਾ ਫੜ ਲਓ, ਬਹੁਤ ਵੱਡਾ ਇੰਡਸਟਰੀਅਲਿਸਟ, ਉਹਨੂੰ ਦੋ ਦਿਨ ਅੰਦਰ ਰੱਖੋ, ਫਿਰ ਉਹਨਾਂ ਨਾਲ ਸਮਝੌਤਾ ਕਰੋ, ਉਹਨੂੰ ਕਹੋ ਤੈਨੂੰ ਕੇਸ ਚੋਂ ਵੀ ਛੱਡ ਦਿੰਦੇ ਹਾਂ, ਭਾਜਪਾ ਦੀ ਟਿਕਟ ਵੀ ਮਿਲ ਜੂ ਚੋਣ ਲੜਨ ਵਾਸਤੇ, ਪਰ ਇੰਨੇ ਕਰੋੜ ਚੰਦਾ ਦੇ ਦੇ ਭਾਜਪਾ ਨੂੰ। ਇਹ ਸਾਬਤ ਹੋਇਆ ਕਿ ਉਹਨਾਂ ਬੰਦਿਆਂ ਨੇ ਭਾਜਪਾ ਨੂੰ ਇਲੈਕਟੋਰਲ ਬਾਂਡ ਦੇ ਵਿੱਚ ਕਰੋੜਾਂ ਰੁਪਏ ਚੰਦਾ ਦਿੱਤਾ, ਜਿਹੜੇ ਬੰਦੇ ਉਸ ਵਕਤ ਈਡੀ ਦੀ ਕੈਦ ਵਿੱਚ ਸਨ।
ਜੀ।
ਚੰਦਾ ਉਸ ਵਕਤ ਦਿੱਤਾ ਜਦੋਂ ਈਡੀ ਦੀ ਹਿਰਾਸਤ ਵਿੱਚ ਸਨ, ਤੇ ਫਿਰੌਤੀ ਕਰਾਉਣਾ ਨਹੀਂ। ਹੁਣ ਦੂਸਰਿਆਂ ਉੱਤੇ ਦੋਸ਼ ਭਾਜਪਾ ਲਾਈ ਜਾਂਦੀ ਹੈ, ਆਪਣੇ ਬਾਰੇ ਭਾਜਪਾ ਗੱਲ ਕਰਨ ਨੂੰ ਤਿਆਰ ਨਹੀਂ। ਪਰ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਉਹ ਵੀ ਇਹ ਨਾ ਕਹਿਣ ਕਿ ਅਸੀਂ ਕੋਈ ਸਾਧੂ ਸੰਨਿਆਸੀ ਹਾਂ।
ਹੂੰ
ਸਿਆਸਤ ਵਿੱਚ ਆਏ ਆ ਤੇ ਜਿੰਨੇ ਦੋਸ਼ ਉਹਨਾਂ ਤੇ ਲੱਗਦੇ ਆ, ਤੁਸੀਂ ਹਜ਼ਾਰ ਸਫਾਈਆਂ ਦਿਓ, ਤੁਹਾਡੇ ਤੇ ਚਾਲੀ ਦੋਸ਼ ਲੱਗਦੇ ਹੋਣ, ਲੋਕਾਂ ਨੂੰ ਉਹਨਾਂ ਚੋਂ ਅੱਠ, ਸੱਤ, ਦਸ, ਵੀਹ ਕੁਝ ਨਾ ਕੋਈ ਤਾਂ ਸੱਚੇ ਜਾਪਣੇ ਹੀ ਜਾਪਣੇ। ਹਾਂ, ਦੂਜੀ ਗੱਲ ਇੱਕ ਹੋਰ ਚੱਲਦੀ ਪਈ ਹੈ, ਇੱਕ ਦੂਸਰੇ ਦੀਆਂ ਵੋਟਾਂ ਕਟਾਈਆਂ ਜਾ ਰਹੀਆਂ, ਆਪਣੀਆਂ ਬਣਾਈਆਂ ਜਾ ਰਹੀਆਂ। ਆਮ ਆਦਮੀ ਪਾਰਟੀ ਦਾ ਪਾਰਲੀਮੈਂਟ ਮੈਂਬਰ ਆ, ਪਾਰਲੀਮੈਂਟ ਗਰੁੱਪ ਦਾ ਲੀਡਰ ਆ ਸੰਜੇ ਸਿੰਘ, ਉਹਦੀ ਪਤਨੀ ਦੀ ਵੋਟ ਕਟਾਉਣ ਵਾਸਤੇ ਅਰਜ਼ੀ ਦੇ ਦਿੱਤੀ ਗਈ, ਇਹ ਵੀ ਕੰਮ ਚੱਲਣ ਡਿਆ। ਇਹ ਜਿੰਨਾ ਕੁਛ ਇਸ ਵੇਲੇ ਦਿੱਲੀ 'ਚ ਪੁੱਠਾ ਸਿੱਧਾ ਕੰਮ ਹੋ ਰਿਹਾ, ਅੱਗੇ ਕਦੇ ਹੋਇਆ ਨਹੀਂ। ਲੱਗਦਾ ਹੈ ਕਿ ਇਸ ਵਾਰੀ ਇਹ ਹੱਦਾਂ ਟੱਪਣਗੇ।
ਜੀ, ਬਹੁਤ ਧੰਨਵਾਦ ਪੰਨੂ ਸਾਹਿਬ, ਤੁਸੀਂ ਜੁੜੇ, ਖਬਰਾਂ 'ਚ ਚਰਚਾ ਕੀਤੀ।
ਜੀ, ਮੇਰੇ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਖਬਰਾਂ ਤੇ ਚਰਚਾ ਕੀਤੀ ਹੈ। ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਕੱਲ ਨਵੇਂ ਮੁੱਦਿਆਂ ਤੇ ਫਿਰ ਕਰਾਂਗੇ ਚਰਚਾ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।